ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡਾ ਲੋਕ ਸਭਾ ਸੀਟ ਤੋਂ ਐਮਪੀ, ਤੇ ਅੱਜ ਗੱਲ ਨਾ ਵਧੀਆ ਤਰੀਕੇ ਨਾਲ ਕਹੀ, ਮੈਨੂੰ ਲੱਗਦਾ ਮੈਥੋਂ ਉਹ ਸ਼ਬਦ ਸ਼ਾਇਦ ਵਰਤਿਆ ਨਹੀਂ ਜਾਣਾ, ਦਿਲ ਚਸਪੀ। ਦਿਲਚਸਪੀ ਮਤਲਬ ਕਿਉਂ ਕਿਹਾ ਕਿ ਸਾਨੂੰ ਕਿਸੇ ਪਾਰਟੀ ਨਾਲ ਨਾਤਾ ਤੋੜਨ ਜਾਂ ਜੋੜਨ ਦੀ ਦਿਲਚਸਪੀ ਨਹੀਂ ਹੈ। ਅਫਵਾਹਾਂ ਉੱਡਦੀਆਂ ਸੀ ਨਾ ਵੀ ਕੈਪਟਨ ਅਮਰਿੰਦਰ ਸਿੰਘ ਕਹਿੰਦੇ, ਸਾਬਕਾ ਮੁੱਖ ਮੰਤਰੀ, ਵੀ ਬੀਜੇਪੀ ਤੇ ਅਕਾਲੀਆਂ ਦਾ ਗੱਠਜੋੜ ਹੋਵੇ, ਤੇ ਇਹ ਬੀਬੀ ਨੇ ਤਾਂ ਜਵਾਬ ਦਿੱਤਾ। ਅੱਛਾ, ਅਸੀਂ ਉਸ ਪਾਰਟੀ ਦੇ ਨਾਲ ਹਾਂ ਜੋ ਪੰਜਾਬ ਨੂੰ ਉਸਦੇ ਹੱਕ ਦੇਵੇਗੀ। ਅਸੀਂ ਉਸ ਪਾਰਟੀ ਦੇ ਨਾਲ ਹਾਂ ਜਿਹੜੀ ਪਾਰਟੀ ਪੰਜਾਬ ਨੂੰ ਪੰਜਾਬ ਦੇ ਹੱਕ ਦੇਵੇਗੀ। ਕਿਹੜੀ ਪਾਰਟੀ ਹੈ ਵੀ ਜਿਹੜੀ ਪੰਜਾਬ ਨੂੰ ਪੰਜਾਬ ਦੇ ਹੱਕ ਦੇਵੇਗੀ? ਇਹਦਾ ਮਤਲਬ ਤੁਹਾਡੀ ਪਾਰਟੀ ਨਹੀਂ ਹੈਗੀ, ਤੁਸੀਂ ਅੱਜ ਤੱਕ ਪੰਜਾਬ ਨੂੰ ਪੰਜਾਬ ਦੇ ਹੱਕ ਨਹੀਂ ਦਿੱਤੇ। ਅੱਛਾ, ਜਦੋਂ ਤੁਸੀਂ ਕਿਤੇ ਟਿਕ ਕੇ ਬਾਣੀ ਪੜ੍ਹੋਗੇ ਨਾ, ਟਿਕ ਕੇ, ਐਵੇਂ ਤੋਤਾ ਰੱਟਾ ਨਹੀਂ ਵੀ ਸਿਰ ਮਾਰ ਮਾਰ ਕੇ ਜਿਵੇਂ ਬਾਬੇ ਰੌਲਾਂ ਵਾਲੇ ਲਾਉਂਦੇ ਆ, ਆਏ ਤੇਰੇ ਦੀ ਲੈ ਤੇਰੇ ਦੀ, ਇਦਾਂ ਨਹੀਂ। ਜਦੋਂ ਟਿਕ ਕੇ ਕਦੇ ਬੈਠੋਗੇ, ਐ ਨਹੀਂ ਵੀ ਮੈਂ ਜਪਜੀ ਸਾਹਿਬ ਦਾ ਪਾਠ ਪੰਜ ਮਿੰਟਾਂ ਵਿੱਚ ਕਰਨਾ, ਨਾ ਨਾ ਨਾ, ਜਦੋਂ ਤੁਸੀਂ ਕਹੋਗੇ ਵੀ ਅਸੀਂ ਤੀਹ, ਪੈਂਤੀ, ਚਾਲੀ ਮਿੰਟਾਂ ਵਿੱਚ ਕਰਨਾ, ਉਦੋਂ ਸਮਝ ਆਉਂਦੀ ਹੈ। ਆਸਾ ਦੀ ਵਾਰ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਬਾਉ। ਅੱਗੇ ਆਉਂਦਾ ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਹੁਣ ਇਹ ਬੀਬਾ ਜੀ ਦੇ ਅੰਦਰ ਜੋ ਚੱਲਦਾ ਸੀ ਉਹ ਸੱਚ ਸਾਹਮਣੇ ਆ ਗਿਆ। ਇਹਦਾ ਮਤਲਬ ਪਤਾ ਕੀ ਹੈ? ਇੱਕ ਬੀਜ ਜਿਹੜਾ ਨਾ, ਉਹ ਦੇਖਣ ਨੂੰ ਲੱਗਦਾ ਹੁੰਦਾ ਵੀ ਮੈਂ ਚੁਟਕੀ ਵਿੱਚ ਫੜ ਲਿਆ, ਚੁੰਡੀ ਵਿੱਚ ਫੜ ਲਿਆ। ਜਦੋਂ ਧਰਤੀ ਵਿੱਚ ਬੀਜਦਾ ਨਾ, ਉਦੋਂ ਕਿੱਡਾ ਵੱਡਾ ਪੇੜ ਬਣ ਜੂ, ਕਿੱਡਾ ਵੱਡਾ ਦਰਖਤ ਬਣ ਜੂ, ਕਿੰਨੇ ਕੁਇੰਟਲ ਕਿੰਨੂ ਲਹਿਣਗੇ, ਉਹਦੇ ਤੋਂ ਅੰਗੂਰ ਲਹਿਣਗੇ, ਸੰਤਰੇ, ਪਤਾ ਨਹੀਂ ਕੀ ਕੁਛ ਉਹਦੇ ਤੋਂ ਲਹਿਣਗੇ। ਇਹ ਉਹ ਬੀਜ ਹੈ ਇਹਨਾਂ ਦੇ ਅੰਦਰ।
ਜਿਹੜਾ ਬੀਜਿਆ ਗਿਆ ਤੇ ਹੁਣ ਉਹ ਬਾਹਰ ਆ ਰਿਹਾ ਸਾਰਾ ਕੁਝ। ਜਾਣੀ ਕਿ ਦੱਸ ਰਹੇ ਨੇ ਵੀ ਅਸੀਂ ਜਿੰਨਾ ਚਿਰ ਰਾਜ ਕੀਤਾ ਨਾ ਪੰਜਾਬ ਤੇ, ਅਸੀਂ ਪੰਜਾਬ ਨੂੰ ਪੰਜਾਬ ਦੇ ਹੱਕ ਦਬਾਉਣ ਲਈ ਗੱਲ ਕੀਤੀ ਨਹੀਂ। ਇਹ ਪੋਸਟਾਂ ਦੇ ਵਿੱਚੋਂ ਜੇ ਅਰਥ ਕਰਨੇ ਹੋਣ ਨਾ, ਹੁਣ ਸਾਡੇ ਵਰਗੇ ਤਾਂ ਬਾਲ ਦੀ ਖੱਲ ਲਾਹ ਦਿੰਦੇ ਨੇ। ਬਾਲ ਦੀ ਖੱਲ ਲਾਹ ਕੇ ਕੀ ਮਿਲਣਾ? ਕੁਛ ਨਹੀਂ ਮਿਲਣਾ, ਸਾਨੂੰ ਨਹੀਂ ਮਿਲਣਾ, ਪਰ ਇਹਨੇ ਕਰਤੂਤਾਂ ਸਾਹਮਣੇ ਜ਼ਰੂਰ ਆ ਜਾਣਗੀਆਂ। ਹੁਣ ਇਹ ਬੀਬੀ ਕਹਿੰਦੀ ਅਸੀਂ ਤਾਂ ਉਸ ਪਾਰਟੀ ਦੇ ਨਾਲ ਹਾਂ, ਉਸ ਪਾਰਟੀ ਦੇ ਨਾਲ ਜਿਹੜੀ ਪੰਜਾਬ ਨੂੰ ਪੰਜਾਬ ਦੇ ਹੱਕ ਦੇਵੇਗੀ। ਇਹਦਾ ਮਤਲਬ ਤੁਸੀਂ ਰਾਜ ਕੀਤਾ ਬੀਬਾ, ਤੁਹਾਡੇ ਸਹੁਰਾ ਸਾਹਿਬ ਨੇ, ਤੁਸੀਂ ਸੁੱਖ ਨਾਲ ਤਿੰਨ ਵਾਰੀ ਐਮਪੀ ਬਣ ਗਏ, ਘਰ ਵਾਲਾ ਵੀ ਦੋ ਵਾਰੀ ਐਮਪੀ ਰਹਿ ਗਿਆ, ਦੋ ਤਿੰਨ ਵਾਰੀ ਐਮਐਲਏ ਰਹਿ ਗਿਆ। ਮਤਲਬ ਤੁਸੀਂ ਪੰਜਾਬ ਲਈ ਕੱਖ ਨਹੀਂ ਕੀਤਾ, ਤੁਸੀਂ ਪੰਜਾਬ ਨੂੰ ਪੰਜਾਬ ਦੇ ਹੱਕ ਦਬਾਉਣ ਲਈ ਕੁਛ ਨਹੀਂ ਕੀਤਾ, ਕਿਉਂਕਿ ਸ਼ਰੇਆਮ ਆ ਗਿਆ ਸੀ ਸਾਹਮਣੇ। ਜਦੋਂ ਅਕਾਲ ਤਖਤ ਤੇ ਹਮਲਾ ਕਰਨਾ ਸੀ ਉਦੋਂ ਬੀਬੀ ਇੰਦਰਾ ਗਾਂਧੀ ਮਰਹੂਮ ਚਿੱਠੀਆਂ ਲਿਖੀਆਂ ਤੁਸੀਂ ਵੀ ਖਤਰਾ ਹੈ ਪੰਜਾਬ ਦੇ ਲੋਕਾਂ ਨੂੰ, ਤਾਂ ਕਰਕੇ ਤੁਸੀਂ ਭਾਈਵਾਲ। ਜਦੋਂ ਕਹਿੰਦੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਮਾਫ ਕਰਾਉਣੀ ਸੀ, ਉਦੋਂ ਵੀ ਵੱਡੇ ਬਾਦਲ ਸਾਹਿਬ ਨੇ ਝੂਠ ਬੋਲਿਆ ਵੀ ਮੈਂ ਚਿੱਠੀ ਲਿਖੀ ਹੈ ਰਾਸ਼ਟਰਪਤੀ ਸਾਹਿਬ ਨੂੰ। ਉਦੋਂ ਦਾ ਪੋਲ ਖੁੱਲ੍ਹ ਗਈ ਸੀ, ਕਹਿੰਦੇ ਕੋਈ ਚਿੱਠੀ ਨਹੀਂ ਲਿਖੀ ਇਹਨਾਂ ਨੇ, ਕੋਈ ਚਿੱਠੀ ਨਹੀਂ ਲਿਖੀ ਇਹਨਾਂ ਨੇ। ਆ ਤਾਜ਼ੀਆਂ ਜਿਹੀਆਂ ਖਬਰਾਂ ਨੇ। ਜਦੋਂ ਅੰਦੋਲਨ ਹੋਇਆ, ਬੀਜੇਪੀ ਕਾਲੇ ਕਾਨੂੰਨ ਲੈ ਕੇ ਆਈ, ਉਦੋਂ ਪਹਿਲਾਂ ਫਾਇਦੇ ਗਿਣਾਏ ਗਏ ਵੀ ਆਮਦਨ ਦੁੱਗਣੀ ਹੋ ਜਾਊਗੀ। ਜਦੋਂ ਪੰਜਾਬ ਦੇ ਵਿੱਚ ਛਿੱਤਰ ਫਿਰਿਆ ਫਿਰ ਮੁੱਕਰ ਗਏ, ਫਿਰ ਅਸਤੀਫਾ ਦੇਤਾ ਬੀਬਾ ਜੀ ਨੇ। ਤੇ ਹੁਣ ਬੀਬਾ ਜੀ ਪੋਸਟ ਪਾ ਕੇ ਕਹਿੰਦੇ ਅਸੀਂ ਉਸ ਪਾਰਟੀ ਨਾਲ ਆ ਜਿਹੜੀ ਪਾਰਟੀ ਪੰਜਾਬ ਨੂੰ ਪੰਜਾਬ ਦੇ ਹੱਕ ਦੇਵੇਗੀ। ਮਤਲਬ ਤੁਸੀਂ ਪੰਜਾਬ ਨੂੰ ਪੰਜਾਬ ਦੇ ਹੱਕ ਦਿੱਤੇ ਨਹੀਂ। ਜੇ ਹੱਕ ਦਿੱਤੇ ਹੁੰਦੇ ਤਾਂ ਤੁਹਾਡਾ ਅੱਜ ਆਹ ਹਾਲ ਨਹੀਂ ਹੋਣਾ ਸੀ। ਤੁਸੀਂ ਸੱਤਰ ਸੱਤਰ ਅੱਸੀ ਅੱਸੀ ਸੀਟਾਂ ਜਿੱਤ ਕੇ ਸਰਕਾਰ ਬਣਾਉਣ ਵਾਲੇ ਤਿੰਨ ਸੀਟਾਂ ਤੱਕ ਸਿਮਟ ਜਾਓਗੇ, ਇਹ ਕਦੇ ਸੋਚਿਆ ਵੀ ਨਹੀਂ ਹੋਣਾ, ਕਦੇ ਸੋਚਿਆ ਵੀ ਨਹੀਂ ਹੋਣਾ। ਹੁਣ ਅੱਛਾ ਚੱਲ ਮੈਂ ਉਸ ਪਾਸੇ ਨਹੀਂ ਜਾਣਾ।
ਬੀਬਾ ਤਕਰੀਬਨ ਸੱਠਾਂ ਦੇ ਲਾਗੇ ਸਾਗੇ ਪਹੁੰਚੇ ਹੋਏ ਹੈ, ਪਰ ਲਿਪਸਟਿਕ ਵਧੀਆ ਲੱਗੀ ਅੱਜ। ਉਦਾਂ ਦਾ ਪੋਸਟ ਦਾ ਰੰਗ ਸੀ ਤੇ ਉਦਾਂ ਦਾ ਦੁਪੱਟਾ ਬੀਬੀ ਨੇ ਲਿਆ ਸੀ, ਉਦਾਂ ਦੀ ਲਿਪਸਟਿਕ ਤੇ ਉਦਾਂ ਹੀ ਲਿਖਣ ਵਾਲੇ ਨੇ ਪੋਸਟ ਦੇ ਜਿਹੜੇ ਅੱਖਰ ਸੀ ਉਹ ਮੈਚ ਕੀਤੇ। ਐ ਵਧੀਆ ਲੱਗੀ ਬੀਬਾ। ਚਲ ਬਿਊਟੀ ਪਾਰਲਰ ਦੀ ਗੱਲ ਤਾਂ ਆਪਾਂ ਕਰਨੀ ਨਹੀਂ ਕਿਉਂਕਿ ਬੀਬੀ ਦਾ ਅੰਮ੍ਰਿਤ ਛਕਿਆ ਹੋਇਆ। ਫਿਰ ਕਹਿਣਗੇ ਗਿਆਨੀ ਵੀ ਬਿਊਟੀ ਪਾਰਲਰ ਦੀ ਗੱਲ ਕਰਦਾ। ਨਾ ਨਾ, ਸਾਨੂੰ ਕਰਨ ਦੀ ਲੋੜ ਹੀ ਨਹੀਂ, ਇਹ ਲੋਕ ਦੇਖ ਲੈਣਗੇ ਆਪੇ ਵੀ ਇੰਨਾ ਲਾਲ ਪੀਲਾ ਰੰਗ ਜਿਹੜਾ ਉਹ ਬਿਊਟੀ ਪਾਰਲਰ ਤੋਂ ਬਿਨਾਂ ਹੁੰਦਾ ਨਹੀਂ। ਪਰ ਚਲੋ ਕੋਈ ਨਹੀਂ, ਛੱਡੋ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਗੱਲ ਕਹੀ ਹੈ ਨਾ, ਉਹ ਕਮਾਲ ਕਰਤੀ ਬੀਬੀ ਨੇ। ਕਹਿੰਦੀ ਉਸ ਪਾਰਟੀ ਦੇ ਨਾਲ, ਪਹਿਲਾਂ ਤਾਂ ਸਵਾਲ ਇਹ ਹੈ ਅਕਾਲੀ ਅਕਲੋਂ ਖਾਲੀਆਂ ਨੂੰ ਵੀ ਉਹ ਪਾਰਟੀ ਦੱਸੋ ਕਿਹੜੀ ਹੈ। ਜੇ ਬੀਜੇਪੀ ਨਾਲ ਤੁਹਾਨੂੰ ਜੋੜ ਤੋੜ ਕਰਨ ਦੀ ਕੋਈ ਦਿਲਚਸਪੀ ਨਹੀਂ ਹੈ, ਫਿਰ ਉਹ ਪਾਰਟੀ ਦੱਸੋ ਕਿਹੜੀ ਹੈ ਜਿਹੜੀ ਪਾਰਟੀ ਨਾਲ ਤੁਸੀਂ ਖੜਨਾ ਹੈ। ਕਿਤੇ ਅੰਦਰ ਖਾਤੇ ਅੰਮ੍ਰਿਤਪਾਲ ਦੇ ਭਾਪੇ ਨਾਲ ਤਾਂ ਨਹੀਂ ਗੱਲਬਾਤ ਕਰੀ ਬੈਠੇ, ਜਾਂ ਫਿਰ ਸੌਦਾ ਕੀਤਾ ਹੋਵੇ ਭਗਵੰਤ ਮਾਨ ਨੂੰ ਕਿ ਵੀ ਮੇਰੇ ਭਰਾ ਨੂੰ ਛੱਡ ਦੇ, ਕੋਈ ਗੱਲ ਨਹੀਂ, ਸਰਕਾਰ ਤੇਰੀ ਬਣਾ ਦਿਆਂਗੀ। ਇਹ ਪਤਾ ਕੋਈ ਨਹੀਂ ਹੁੰਦਾ। ਕਿਉਂ ਜ਼ਿਆਦਾ ਬੀਬਾ ਚੋਣਾਂ ਨੂੰ ਵੀ ਚੋਨਾ ਕਹਿੰਦੀ ਸੀ ਤੇ ਝੋਨੇ ਨੂੰ ਤਾਂ ਚੋਨਾ ਕਹਿਣਾ ਹੀ ਕਹਿਣਾ ਸੀ ਬੀਬੀ ਨੇ। ਲੱਗਦਾ ਹੈ ਸ਼ੱਕ ਜਿਹਾ ਪੈਂਦਾ ਕਿਤੇ ਨਾ ਕਿਤੇ ਵੀ ਕੀ ਹੈ ਭਗਵੰਤ ਦੇ ਕੋਲ, ਜਾਣੀ ਕਿ ਮੁੱਖ ਮੰਤਰੀ ਸਾਹਿਬ ਗੁਲਦਸਤਾ ਲੈ ਕੇ ਬੀਬਾ ਜੀ ਗਏ ਹੋਣ ਵੀ ਮਾਨ ਸਾਹਿਬ ਕੋਈ ਗੱਲ ਨਹੀਂ, ਤੁਸੀਂ ਮੈਥੋਂ ਛੋਟੇ ਹੋ, ਮੇਰੇ ਦਿਓਰਾਂ ਦੇ ਸਮਾਨ, ਕਹੀ ਦੇਣਾ ਕੋਈ ਗੱਲ ਨਹੀਂ, ਮੇਰੇ ਭਰਾ ਨੂੰ ਛੱਡ ਦਿਆ ਜੇ ਤੇ ਸਾਨੂੰ ਲੋੜ ਨਹੀਂ ਕਿਸੇ ਨਾਲ ਗੱਠਜੋੜ ਕਰਨ ਦੀ, ਜੋ ਮਰਜ਼ੀ ਕਰ ਲਿਓ, ਤੁਹਾਡਾ ਰਸਤਾ ਪੱਧਰਾ ਹੈ। ਇੱਦਾਂ ਸ਼ੱਕ ਜਿਹਾ ਪੈਂਦਾ ਹੈ। ਇਹ ਮੈਂ ਨਹੀਂ ਇਕੱਲਾ ਕਰਦਾ, ਪੰਜਾਬ ਦੇ ਲੋਕ ਵੀ ਸ਼ੱਕ ਜਿਹਾ ਕਰਦੇ ਆ। ਪਰ ਬੀਬਾ ਜੀ ਨੇ ਨਾ ਉਹ ਦਿਲ ਦੀ ਗੱਲ ਦੱਸਤੀ। ਹੁਣ ਇਹ ਅੰਦਾਜ਼ਾ ਤੁਸੀਂ ਲਾਉਣਾ ਵੀ ਜਿਹੜਾ ਕਹਿੰਦੇ ਸੀ ਨਾ ਪੰਜ ਵਾਰੀ ਮੁੱਖ ਮੰਤਰੀ ਬਣੇ ਅਕਾਲੀਆਂ ਦੇ ਬਾਦਲ ਸਿੰਘ, ਨਹੀਂ ਪ੍ਰਕਾਸ਼ ਸਿੰਘ ਬਾਦਲ, ਵੀ ਉਹਨਾਂ ਨੇ ਪੰਜਾਬ ਲਈ ਕੁਛ ਕੀਤਾ ਨਹੀਂ। ਹਾਂ ਕੀਤਾ, ਨਕਸਲਾਈਟ ਵੇਲੇ ਮੁੰਡੇ ਮਰਵਾਤੇ ਤੇ ਕੁੜਮਾਚਾਰੀ ਵਿੱਚੋਂ ਮਜੀਠੀਆ ਆਇਆ, ਚਿੱਟੇ ਨਾਲ ਲੋਕਾਂ ਦੇ ਘਰ ਪੱਟ ਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ, ਇਨਸਾਫ ਮੰਗਣ ਵਾਲੇ ਤੇ ਗੋਲੀਆਂ ਚਲਾਤੀਆਂ, ਗੁਰੂ ਗ੍ਰੰਥ ਦੇ ਸਰੂਪ ਵੇਚਤੇ। ਇਹ ਕੰਮ ਕੀਤਾ, ਇਹ ਤੁਹਾਡੇ ਹਿੱਸੇ ਕੰਮ ਆਇਆ। ਇਹ ਕਲੰਕ ਜਿਹੜਾ ਨਾ, ਚੰਦ ਨੂੰ ਮਾਮਾ ਕਿਉਂ ਕਿਹਾ ਜਾਂਦਾ ਹੈ? ਮੈਨੂੰ ਹਿਸਟਰੀ ਬਾਰੇ ਨਹੀਂ ਪਤਾ, ਮੈਂ ਤਾਂ ਉੜਦੀ ਜਿਹੀ ਗੱਲ ਕਰਨ ਲੱਗਾ। ਚੰਦ ਦੇ ਕਹਿੰਦੇ ਦਾਗ ਲੱਗਾ ਹੋਇਆ।
ਉਹ ਦਾਗ ਵੀ ਇੱਕ ਸਟੋਰੀ ਹੈ, ਇੱਕ ਇਸ਼ਕ ਮਜਾਜੀ ਦੀ, ਉਸ ਪਾਸੇ ਨਹੀਂ ਜਾਣਾ ਮੈਂ, ਤੁਸੀਂ ਪੜ੍ਹ ਲਿਓ। ਤੇ ਪਰ ਉਹ ਚੰਦ ਵਾਲਾ ਦਾਗ ਤੁਹਾਡੇ ਵੀ ਮੱਥੇ ਤੇ ਇੱਕ ਕਲੰਕ ਬਣਿਆ ਰਹੂਗਾ। ਅਗਲੇ ਕਿਹਾ ਕਰਨਗੇ ਵੀ ਇੱਕ ਬਾਦਲ ਕਾ ਪਰਿਵਾਰ ਹੁੰਦਾ ਸੀ ਜਿਹਨਾਂ ਨੇ ਬੇਅਦਬੀ ਕਰਵਾਈ, ਗੋਲੀਆਂ ਚਲਵਾਈਆਂ, ਚਿੱਟਾ ਬਕਾਇਆ, ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖੀਆਂ, ਯਾਨੀ ਕਿ ਇਹ ਸਾਰਾ ਕੁਝ ਲੋਕ ਚੇਤੇ ਕਰਿਆ ਕਰਨਗੇ। ਪਰ ਬੀਬਾ ਜੀ ਨੇ ਵਧੀਆ ਹੋਇਆ ਦੱਸਤਾ। ਪਰ ਹੁਣ ਮੇਰੀ ਬੇਨਤੀ ਲਾਸਟ ਵਿੱਚ ਹੈ ਵੀ ਇਹ ਵੀ ਦੱਸ ਹੀ ਦਿਓ ਵੀ ਹੁਣ ਉਹ ਕਿਹੜੀ ਪਾਰਟੀ ਜਿਹਦੇ ਨਾਲ ਤੁਸੀਂ ਖੜਨਾ ਹੈ। ਮਤਲਬ ਤੁਹਾਡੀ ਪਾਰਟੀ ਨਹੀਂ ਹੈਗੀ, ਤੁਸੀਂ ਕਿਸੇ ਨਾਲ ਖੜਨਾ ਹੈ, ਇਹ ਹੁਣ ਤੁਸੀਂ ਦੱਸਣਾ ਹੈ ਜੀ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਮੇਰਾ ਗੱਲ ਕਰਨ ਦਾ ਕੋਈ ਤਰੀਕਾ ਇਹੋ ਜਿਹਾ ਹੁੰਦਾ, ਕਿਸੇ ਨੂੰ ਹਰਟ ਕਰੀਏ, ਇੱਦਾਂ ਸਾਡਾ ਮਨ ਤੋਂ ਕੋਈ ਇਰਾਦਾ ਨਹੀਂ ਹੁੰਦਾ। ਅਸੀਂ ਤਾਂ ਕੇਵਲ ਉਹ ਗੱਲ ਕਰਨੀ ਹੈ ਵੀ ਜਿਹੜੀ ਗੱਲ ਸੁਣ ਕੇ ਲੋਕ ਸੁਚੇਤ ਹੋ ਜਾਣ, ਮੁੜ ਕੇ ਇਹਨਾਂ ਦੇ ਝਾਂਸੇ ਵਿੱਚ ਨਾ ਆਉਣ। ਮਿੱਠੀਆਂ ਮਿੱਠੀਆਂ ਗੱਲਾਂ ਜਿਹੜੀਆਂ ਇਹ ਕਰਦੇ ਨੇ, ਲੋਲੀਪੌਪ ਦਿੰਦੇ ਨੇ, ਵੀ ਬੱਚੇ ਬਣ ਕੇ ਐਵੇਂ ਨਾ ਟੌਫੀ ਫੜ ਕੇ ਮੂੰਹ 'ਚ ਪਾ ਲਿਓ। ਇਹ ਗੱਲ ਕਰਦੇ ਆ ਲੋਕਾਂ ਨੂੰ ਬਚਾਉਣ ਵਾਸਤੇ। ਬੀਬਾ ਜੀ ਧੰਨਵਾਦ ਤੁਹਾਡਾ, ਤੁਸੀਂ ਅੰਦਰਲੀ ਸੱਚਾਈ ਦੱਸ ਦਿੱਤੀ ਤੇ ਲੋਕਾਂ ਨੂੰ ਮੈਂ ਦੱਸ ਦਿੱਤੀ। ਮੈਂ ਅੱਜ ਥੋੜ੍ਹੇ ਜਿਹੇ ਖੋਲ੍ਹ ਕੇ ਦੱਸਤੇ, ਤੁਸੀਂ ਪੋਸਟ ਪਾਤੀ ਸੀ ਤੇ ਪਰ ਆਪਾਂ ਕਿਉਂ ਕਥਾ ਕਰਦੇ ਰਹੇ ਹਾਂ, ਫਿਰ ਚੰਗੀ ਤਰ੍ਹਾਂ ਉਸ ਤਰੀਕੇ ਨਾਲ ਵਧੀਆ ਖੋਲ੍ਹ ਕੇ ਦੱਸਣਾ, ਨਾਲ ਮਸਾਲਾ ਲਾ ਕੇ ਲੋਕ ਵਧੀਆ ਪਸੰਦ ਕਰਦੇ ਆ, ਫਿਰ ਤੁਹਾਡੇ ਜੁੱਤੀਆਂ ਵੀ ਚੰਗੀ ਤਰ੍ਹਾਂ ਪੈਣ ਫਿਰ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।